ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨਾ ਵਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹੁ ਤਉ ਏਕ ਕੀ, ਜਾਤੇ ਬ੍ਰਿਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਹੁ ਸੋ ਹੋਏ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਮਿਲੈ, ਜੋ ਬਸੈ ਆਪਨ ਹੋਏ ਦਇਆਲ।
ਸਾਧੂ ਸੰਗਤ ਤਉ ਬਸੈ ਜੋ ਆਪਨ ਹੋਏ ਦਿਆਲ।
ਸਾਧੂ ਸੰਗਤ ਤਉ ਬਸੈ ਜੋ ਆਪਨ ਹੋਏ ਦਇਆਲ। ਟੋਹਿ ਢਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੀ। ਟਲਹਿ ਜਾਮ ਕੇ ਦੂਤ ਤੇਹ, ਜੋ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦਕੇ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜਿਹ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪੌੜੀ। ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗਹਿ ਏਕ ਹੀ ਲਪਟਾਹੀ। ਠਹਿਕ ਠਹਿਕ ਮਾਇਆ ਸੰਗ।
ਅਕਰਮੰ, ਨਮਸਤੰ ਅਧਰਮੰ, ਨਮਸਤੰ ਅਨਾਮੰ, ਨਮਸਤੰ ਅਧਾਮੰ, ਨਮਸਤੰ ਅਜੀਤੇ, ਨਮਸਤੰ ਅਪੀਤੇ, ਨਮਸਤੰ ਅਬਾਹੇ, ਨਮਸਤੰ ਅਢਾਹੇ, ਨਮਸਤੰ ਅਨੀਲੇ, ਨਮਸਤੰ ਅਨਾਦੇ।
ਇਹਨੂੰ ਨਮਸਤੰ।
ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ, ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ, ਨਮਸਤੰ ਨਿਰਨਾਮੇ, ਨਮਸਤੰ ਨਿਰਕਰਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ, ਨਮਸਤੰ ਨਿਰਧੂਤੇ,
ਨਿਰਧੋਤੇ।
ਨਮਸਤੰ ਨਿਰਧੋਤੇ, ਨਮਸਤੰ ਅਭੂਤੇ, ਨਮਸਤੰ ਅਲੋਕੇ, ਨਮਸਤੰ ਅਸੋਕੇ, ਨਮਸਤੰ ਨਿਰਤਾਪੇ, ਨਮਸਤੰ ਅਥਾਪੇ, ਨਮਸਤੰ ਨਿਰਮਾਨੇ, ਨਮਸਤੰ ਨਿਰਧਾਨੇ।
ਦੁਬਾਰਾ ਪੜ੍ਹੋ।
ਨਮਸਤੰ ਨਿਧਾਨੇ।
ਦੁਬਾਰਾ ਮਗਰਲੀ ਪੰਕਤੀ।
ਨਮਸਤੰ ਨਿਰਮਾਨੇ।
ਨਰਨਾਮੇ।
ਨਿਰਨਾਮੈ।
ਤ੍ਰਿਨਾਮੇ।
ਨੰਨੇ ਨੂੰ ਸਿਹਾਰੀ ਹੈ ਨਾ?
ਨਹੀਂ, ਆਪਣੇ ਤੱਤੇ ਨੂੰ ਪੈਰ 'ਚ ਰਾਰਾ ਸਿਹਾਰੀ ਹੈ।
ਨਮਸਤੰ ਤਰਮਾਨੇ ਹੋਊ ਫਿਰ।
ਹਾਂਜੀ, ਤ੍ਰਿਮਾਨੇ। ਨਮਸਤੰ ਤ੍ਰਿਮਾਨੇ, ਨਮਸਤੰ ਨਿਧਾਨੇ।
ਨਿਧਾਨੇ ਬੋਲੋ ਇਹਨੂੰ।
ਨਮਸਤੰ ਨਿਧਾਨੇ, ਨਮਸਤੰ ਅਗਾਹੇ।
ਰਾਜਾ ਰਾਮ ਮਾਇਆ ਫੇਰੀ। ਕਾਢ ਖੜਗ ਕਾਲ ਭੈ ਕੋਪਿਓ। ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤਾੰਬਰ ਤ੍ਰਿਭਵਨ ਧਣੀ ਥੰਭ ਮਾਹੇ ਹਰ ਭਾਖੈ।
ਥਾਂ ਧਨੀ ਤੇ ਵਿਸਰਾਮ ਲਾ ਕੇ ਚੱਲੋ।
ਪੀਤ ਪੀਤਾੰਬਰ ਤ੍ਰਿਭਵਨ ਧਣੀ ਥੰਭ ਮਾਹੇ ਹਰ ਭਾਖੈ। ਹਰਣਾਖਸ ਜਿਨ ਨਖੇ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹਿ ਨਾਮਦੇਉ ਹਮ ਨਰਹਰ ਧਿਆਵਹਿ, ਰਾਮ ਅਭੈ ਪਦ ਦਾਤਾ। ਸੁਲਤਾਨ ਪੁੱਛੈ ਸੁਨ ਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਦਿਲਾ।
ਨਾਮਾ ਸੁਲਤਾਨੇ ਬਾਦਲਾ।
ਨਾਮਾ ਸੁਲਤਾਨੇ ਬਾਦਿਲਾ, ਦੇਖੋ ਤੇਰਾ ਹਰ ਬੀਠੁਲਾ।
ਦੇਖੋ ਤੇ ਵਿਸਰਾਮ ਆਉਣਾ, ਉੱਪਰਲਾ ਵੀ ਦੇਖੋ ਜਿਹੜਾ ਪੜ੍ਹ ਕੇ ਉਹ ਵੀ, ਇਹ ਵੀ ਦੇਖੋ। ਦੇਖੋ ਤੇਰਾ ਹਰ ਬੀਠਲਾ, ਉਹ ਕਹਿੰਦਾ ਵੀ ਤੇਰੇ ਬੀਠਲ ਨੂੰ ਦੇਖਦੇ ਆ ਨਾ।
ਦੇਖੋ ਤੇਰਾ ਬੀਠੁਲਾ। ਰਹਾਉ। ਬਿਸਮਲ ਗਊ ਦੇਹੁ ਜੀਵਾਏ, ਨਾਤਰ ਗਰਦਨ ਮਾਰੋ ਠਾਏ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਲ ਕੀਆ ਨ ਜੀਵੈ ਕੋਏ। ਮੇਰਾ ਕੀਆ ਕਛੂ ਨ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਬਾਦਸ਼ਾਹੋ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਏ, ਛੋੜ ਰਾਮ ਕੀ ਨ ਭਜਹਿ ਖੁਦਾਏ। ਨਾ ਹੋ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਪਿੰਡ ਪੜੈ ਤਉ ਹਰ ਗੁਣ ਗਾਏ। ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮਿਲਿਆ ਮਾਨ।
ਮਲਿਆ ਮਾਨ।
ਇਨ ਹਿੰਦੂ ਮੇਰਾ ਮਲਿਆ ਮਾਨ। ਬਾਦਸ਼ਾਹ ਬੇਨਤੀ ਸੁਨੇਹੋ, ਨਾਮੇ ਸਰ ਭਰ ਸੋਨਾ ਲੇਹੁ।
ਸਤਿਗੁਰ ਸੇਵਹਿ ਕਰ ਮਾਹਿ ਉਦਾਸਾ। ਹਰ ਰੰਗ ਰਹੇ ਸਦਾ ਰੰਗ ਰਾਤੇ, ਹਰ ਰਸ ਮਨ ਤ੍ਰਿਪਤਾਵਣਿਆ। ਹਉ ਵਾਰੀ ਜਿਉ ਵਾਰੀ, ਪੜ ਬੁੱਝ ਮਨ ਵਸਾਵਣਿਆ। ਗੁਰਮੁਖ ਪੜ੍ਹੇ ਹਰ ਨਾਮ ਸਲਾਹੇ, ਦਰ ਸੱਚੈ ਸੋਭਾ ਪਾਵਣਿਆ। ਰਹਾਉ। ਲਖ ਪਿਓ ਹਰ ਰਹਿਆ ਸਮਾਏ, ਉਪਾਇ ਨ ਕਿਤੀ ਪਾਇਆ ਜਾਏ। ਕਿਰਪਾ ਕਰੇ ਤਾ ਸਤਿਗੁਰ ਭੇਟੈ, ਨਦਰੀ ਮੇਲ ਮਿਲਾਵਣਿਆ। ਦੂਜੈ ਪਾਏ ਪੜੈ ਨਹੀਂ ਬੁਝੈ ਤ੍ਰਿਪਦ,
ਬੁੱਝੈ ਭਾਏ ਪੜੈ।
ਦੂਜੈ ਪਾਏ ਪੜੈ ਨਹੀਂ ਬੁਝੈ, ਤ੍ਰਿਪਦ ਮਾਇਆ ਕਾਰਨ ਲੁਝੈ।
ਤ੍ਰਿਬਦ ਮਾਇਆ ਕਾਰਨ ਲੂਝੈ।
ਤ੍ਰਿਪਦ ਮਾਇਆ ਕਾਰਨ ਲੂਝੈ। ਤ੍ਰਿਪਦ ਬੰਧਨ ਟੂਟਹਿ ਗੁਰ ਸਬਦੀ, ਗੁਰ ਸਬਦੀ ਮੁਕਤ ਕਰਾਵਣਿਆ।
ਇਹੋ ਮਨ ਚੰਚਲ ਵਸ ਨ ਆਵੈ, ਦੁਬਿਧਾ ਲਾਗੈ ਦਹਿ ਦਿਸ ਧਾਵੈ। ਬਿਖ ਕਾ ਕੀੜਾ ਬਿਖ ਮਹਿ ਰਾਤਾ, ਬਿਖ ਹੀ ਮਾਹਿ ਪਚਾਵਣਿਆ। ਹਉ ਹਉ ਕਰੇ ਤੈ ਆਪ ਜਨਾਏ, ਬਹੁ ਕਰਮ ਕਰੈ ਕਛ ਥਾਇ ਨ ਪਾਏ। ਤੁਝ ਤੇ ਬਾਹਰ ਕਿਛੂ ਨ ਹੋਵੈ, ਬਖਸੇ ਸ਼ਬਦ ਸੁਹਾਵਣਿਆ। ਉਪਜੈ ਪਚੈ ਹਰ ਬੂਝੈ ਨਾਹੀ, ਅਨਦਿਨ ਦੂਜੈ ਭਾਇ ਫਿਰਾਹੀ। ਮਨਮੁਖ ਜਨਮ ਗਇਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ। ਪਿਰ ਪਰਦੇਸ ਸਿਗਾਰ ਬਣਾਏ, ਮਨਮੁਖ ਅੰਧ ਐਸੇ ਕਰਮ ਕਮਾਏ। ਹਲਤ ਨ ਸੂਬਾ ਪਲਤ ਨ ਢੋਈ, ਬਿਰਥਾ ਜਨਮ ਗਵਾਵਣਿਆ। ਹਰ ਕਾ ਨਾਮ ਕਿਨੈ ਵਿਰਲੇ ਜਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਅਨਦਿਨ ਭਗਤ ਕਰੇ ਦਿਨ ਰਾਤੀ, ਸਹਜੇ ਹੀ ਸੁਖ ਪਾਵਣਿਆ।